ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਸਭ ਦਾ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਮੇਸ਼ਾ ਹੀ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਇਹ ਸੂਟ ਜਿਵੇਂ ਕਿ ਮੇਰੇ ਕੋਲ ਪਿਆ, ਇਹ ਹੈਗਾ ਜੀ ਮਸ਼ਲੀਨ ਦਾ ਬਹੁਤ ਸੋਹਣਾ ਸੂਟ। ਇਹ ਡਾਈਏਬਲ ਡਾਈਏਬਲ ਮਸ਼ਲੀਨ ਹੈ। ਇਸ 'ਚ ਦੁਪੱਟਾ ਵੀ ਮਸ਼ਲੀਨ ਦਾ ਆਏਗਾ ਤੇ ਸਲਵਾਰ ਵੀ ਮਸ਼ਲੀਨ ਦੀ ਆਏਗੀ। ਇਹ ਸ਼ਰਟ ਹੈ ਜੀ, shirt muslin pure pure muslin cotton ਹੈ ਬੁੱਟੀ ਵਾਲੀ, ਤੇ ਤੁਸੀਂ ਇਹਨੂੰ ਡਾਈ ਵੀ ਕਰਾ ਸਕਦੇ ਹੋ। ਇਹ ਸੂਟ ਆਪਾਂ ਨੂੰ ਪੂਰਾ ਅਠਾਰਾਂ ਸੌ ਦਾ ਵਿਦ ਦੁਪੱਟਾ ਮਿਲੇਗਾ। ਤੇ ਇਹਦੇ 'ਚ ਕੀ ਹੈ ਵੀ ਕਿਸੇ ਵੀ ਕਲਰ ਦੀ ਤੁਸੀਂ ਜੋ ਵੀ ਡਾਈ ਚਾਹੁੰਦੇ ਹੋ, ਇਹ ਮੈਂ ਕਰਵਾ ਕੇ ਦਊਂਗੀ। ਇਹ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸਟੱਫ ਹੈ। ਇਸ ਦੇ ਥੋੜ੍ਹੇ ਦਿਨ ਪਹਿਲਾਂ ਹੀ ਪਿੰਕ ਕਲਰ, ਪੀਚ ਕਲਰ ਔਰ ਪੈਰਟ ਕਲਰ 'ਚ ਬਣ ਕੇ ਪੀਸ ਤਿਆਰ ਹੋ ਕੇ ਗਏ ਤੇ ਆਪਾਂ ਕੋਲ ਤੇ ਤੇ ਦੂਜਾ ਆਪਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਜੀ। ਕੋਟੇ ਦੀ ਸ਼ਰਟ ਹੈ ਤੇ ਉੱਪਰ ਤੱਕ ਬੁੱਟੀ ਬਣੀ ਹੋਈ ਹੈ ਕੋਟੇ ਦੀ ਸ਼ਰਟ 'ਚ। ਤੇ ਨਾਲ ਹੀ ਇਹਦੇ ਬਾਜੂ ਵੀ ਬਹੁਤ ਸੋਹਣੇ ਬਣੇ ਹੋਏ ਆ। ਕਲਰ ਹੈ ਜੀ ਪੀਚ, ਪੀਚ ਦੇ ਨਾਲ ਬਲੈਕ ਦਾ ਕੰਟਰਾਸਟ ਹੈ। ਤੇ ਇਹ ਵੀ ਸੂਟ ਜੋ ਹੈਗਾ, ਇਹ ਵਿਦ ਦੁਪੱਟਾ ਦੋ ਹਜ਼ਾਰ ਦਾ ਸੂਟ ਹੈ। ਬਾਜੂ ਬਹੁਤ ਸੋਹਣੇ ਬਣੇ ਹੋਏ ਆ, ਸਾਰਾ ਕੰਮ ਬਹੁਤ ਹੀ ਫਿਨਿਸ਼ਿੰਗ ਨਾਲ ਹੋਇਆ। ਕੋਟੇ ਦੀ ਸ਼ਰਟ, ਕੋਟੇ ਦਾ ਦੁਪੱਟਾ। ਮੈਂ ਤੁਹਾਨੂੰ ਸਾਰਾ ਹੀ ਸੂਟ ਰੈਡੀ ਦੋ ਹਜ਼ਾਰ 'ਚ ਦਵਾਂਗੀ। ਤੇ ਇਹਦੇ 'ਚ ਤੁਹਾਡੀ ਕਲਰ ਚੁਆਇਸ ਵੀ ਹੋ ਸਕਦੀ ਹੈ। ਜੇ ਤੁਸੀਂ ਇਹਨੂੰ ਆਪਣੇ ਕਲਰ ਚੁਆਇਸ ਦੇ ਅਕੋਰਡਿੰਗ ਡਿਜ਼ਾਈਨ ਨੂੰ ਰੈਡੀ ਕਰਾਉਣਾ ਚਾਹੁੰਦੇ ਆ, ਤਾਂ ਮੈਂ ਤੁਹਾਨੂੰ ਸੇਮ ਸੂਟ ਤੁਹਾਡੇ ਕਲਰ ਦੇ ਅਕੋਰਡਿੰਗ ਵੀ ਬਣਵਾ ਕੇ ਦੇ ਸਕਦੀ ਹਾਂ। ਰੇਂਜ ਸੇਮ ਹੀ ਆਏਗੀ ਜੀ। ਉਹ ਤੋਂ ਬਾਅਦ ਇਹ ਆ ਗਿਆ ਜੀ ਮਲਮਲ ਕਾਟਨ। ਇਹ ਆਪਾਂ ਨੇ ਮਲਮਲ ਦੇ ਉੱਪਰ ਸੂਟ ਰੈਡੀ ਕਰਿਆ, ਵੀਡੀਓ 'ਚ ਪ੍ਰੋਪਰ ਪਤਾ ਲੱਗ ਰਿਹਾ। ਤੇ ਸੂਟ ਦਾ ਕਲਰ ਹੈ ਵਾਈਟ, ਵਾਈਟ ਦੇ ਨਾਲ ਪਿਸਤਾ ਕਲਰ ਦਾ ਹੀ ਵਰਕ ਹੈ, ਪਿਸਤਾ ਕਲਰ ਦੀ ਉਹ ਬਾਟਮ ਲੱਗੀ ਹੋਈ ਹੈ। ਤੇ ਡਿਜ਼ਾਈਨ ਜੋ ਅਸੀਂ ਬਲੈਕ ਦਾ ਕੀਤਾ ਹੈ, ਇਹ ਸੇਮ ਹੀ ਡਿਜ਼ਾਈਨ ਹੈ। ਪੱਲਿਆਂ ਦੇ ਕੋਰਨਰ ਬਣੇ ਹੋਏ ਆ, ਉੱਪਰ ਤੱਕ ਬੁੱਟੀ ਬਣੀ ਹੋਈ ਹੈ।
ਤੇ ਇਹ ਦੇਖ ਸਕਦੇ ਹੋ ਤੁਸੀਂ ਬਾਜੂ, ਪਿਓਰ ਮਲਮਲ ਕਾਟਨ ਦੀ ਸ਼ਰਟ ਹੈ, ਘੇਰਾ ਬਾਜੂ ਤੇ ਵਿੱਚ ਬੁੱਟੀ ਦਾ ਕੰਮ ਕਾਰੀਗਰ ਨੇ ਮਸ਼ੀਨ ਦੇ ਨਾਲ ਕੀਤਾ ਹੋਇਆ। ਬਹੁਤ ਸੋਹਣਾ ਕੰਮ ਹੈ। ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਾਉਣ ਲਈ ਆਪਣੀ ਚੋਇਸ ਦਾ ਕੱਪੜਾ ਲਗਵਾ ਕੇ ਸੂਟ ਰੈਡੀ ਕਰਾ ਸਕਦੇ ਹੋ। ਉਹ ਤੋਂ ਬਾਅਦ ਆ ਗਿਆ ਜੀ ਆਰੀ ਵਰਕ। ਇਹ ਵੀ ਆਰੀ ਵਰਕ ਦਾ ਸੂਟ ਹੈ ਜੀ, ਉੱਪਰ ਤੱਕ ਬੁੱਟੀ ਬਣੀ ਹੋਈ ਹੈ। ਕੋਪਰ ਕਲਰ ਦਾ ਸੂਟ ਹੈ, ਘੇਰੇ ਬਾਜੂ ਦਾ ਕੰਮ ਬਣਿਆ ਹੋਇਆ ਹੈ। ਆ ਦੇਖ ਸਕਦੇ ਹੋ ਤੁਸੀਂ, ਇਹ ਬਾਜੂ ਦਾ ਕੰਮ ਹੈ। ਆਰੀ ਵਰਕ ਦੇ ਵੀ ਜਿਵੇਂ ਬਹੁਤ ਡਿਜ਼ਾਈਨ ਆਉਂਦੇ ਆ, ਤੁਸੀਂ ਜੋ ਵੀ ਡਿਜ਼ਾਈਨ ਸਾਨੂੰ ਕਹੋਗੇ ਅਸੀਂ ਸੇਮ ਡਿਜ਼ਾਈਨ ਤੁਹਾਨੂੰ ਬਣਾ ਕੇ ਦਵਾਂਗੇ। ਇਹ ਦੇਖ ਸਕਦੇ ਹੋ ਤੁਸੀਂ। ਤੇ ਇਦਾਂ ਹੀ ਮੈਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਇਹ ਸੂਟ ਵੀ ਦਿਖਾ ਦਿਖਾ ਰਹੀ ਹਾਂ। ਜੇ ਤੁਹਾਨੂੰ ਪਸੰਦ ਆਂਦਾ ਹੋਵੇ ਤੁਸੀਂ ਇਹ ਸੂਟ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਇਹਨਾਂ ਸੂਟਾਂ ਦੇ ਨਾਲ ਦੇ ਕੋਈ ਹੋਰ ਰੰਗ ਆਪਣੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉਹ ਵੀ ਦੇ ਦੂੰਗੀ ਬਣਾ ਕੇ। ਇਹ ਕਲਰ ਵੀ ਬਹੁਤ ਪਿਆਰਾ ਹੈ, ਪੀਚ ਤੇ ਬਲੈਕ ਦਾ ਕੰਟਰਾਸਟ ਹੈ ਤੇ ਪੈਰਟ ਦੇ ਨਾਲ ਵੀ ਬਲੈਕ ਦਾ ਬਹੁਤ ਸੋਹਣਾ ਕੰਬੀਨੇਸ਼ਨ ਆਉਂਦਾ। ਸੋ ਇਦਾਂ ਹੀ ਵਧੀਆ ਵਧੀਆ ਸੂਟ ਤਿਆਰ ਕਰਾਉਣ ਲਈ ਤੇ ਵਧੀਆ ਵਧੀਆ ਸੂਟ ਪਰਚੇਜ਼ ਕਰਨ ਲਈ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ, ਲਾਈਕ ਕਰਨਾ ਨਾ ਭੁੱਲੋ। ਤੇ ਜੇ ਹੋਰ ਵੀ ਕਿਸੇ ਨੂੰ ਕੋਈ ਮਤਲਬ ਆਪਣੇ ਅਕੋਰਡਿੰਗ ਸੂਟ ਤਿਆਰ ਕਰਾਉਣਾ ਚਾਹੁੰਦੇ ਆ, ਤੁਹਾਡੇ ਆਪਣੇ ਕੋਈ ਡਿਜ਼ਾਈਨ ਹੈ, ਸੋ ਅਸੀਂ ਉਹ ਵੀ ਤੁਹਾਨੂੰ ਰੈਡੀ ਕਰਕੇ ਦਵਾਂਗੇ। ਓਕੇ ਜੀ, thank you.